ਜਾਨ ਲੁਕੋ ਕੇ ਗਿਆ ਤੇ ਜਾਂਦਾ ਕਹਿ ਕੇ ਗਿਆ, ਕਹਿੰਦਾ ਇਹ ਲੋਹੇ ਦਾ ਕਿਲਾ ਏ, ਇਹ ਜੋ ਕਹਿੰਦੇ ਨੇ ਇੱਕ ਦਿਨ ਕਰ ਹੋਣਗੇ। ਗੁਰੂ ਦੇ ਹਜ਼ੂਰ ਵਿੱਚ ਕਹਿ ਚੱਲਿਆ, ਹੋ ਸਕਦਾ ਦੁਬਾਰਾ ਮਿਲੀਏ ਜਾਂ ਨਾ ਮਿਲੀਏ। ਮੈਂ ਹਰ ਸਟੇਜ ਤੋਂ ਆਖਰੀ ਮੰਗ ਹੈ, ਜੇ ਕਿਤੇ ਜਥੇਦਾਰਾਂ ਦੀਆਂ ਲੱਤਾਂ ਭਾਰ ਝੱਲ ਜਾਣ, ਦਿੱਲੀ ਅਗਾੜੀ ਗੋਡੇ ਟੇਕਣ ਦੀ ਕੋਈ ਲੋੜ ਨਹੀਂ, ਦਿੱਲੀ ਵਾਲੇ ਤੁਹਾਡੇ ਅਗਾੜੀ ਗੋਡੇ ਟੇਕਦੇ ਸੀ।
ਹਾਂ।
ਉਹ ਝੋਲੀ ਤੁਹਾਡੇ ਕੋਲ ਆ ਕੇ ਅੱਡ ਕੇ ਪਤਾ ਕੀ ਕਹਿੰਦੇ ਸੀ? ਕਹਿੰਦੇ ਸਰਦਾਰੋ, ਇਹ ਦਿੱਲੀ ਦਾ ਰਾਜ ਤੁਹਾਡਾ, ਕਿਰਪਾ ਕਰਕੇ ਸਾਡੀ ਝੋਲੀ ਚ ਪਾ ਦਿਓ। ਓਏ 19 ਵਾਰ ਜਿੱਤ ਕੇ ਉਹਨਾਂ ਦੀ ਝੋਲੀ ਚ ਪਾਉਣ ਵਾਲੇ ਹੋ, ਜਿਨ੍ਹਾਂ ਕੋਲੋਂ ਅੱਜ ਕੁੱਟ ਖਾਂਦੇ ਹੋ। ਸਮਝ ਆਈ ਵੀ ਅਸੀਂ ਕਦੇ ਝੋਲੀ ਅੱਡੀ ਨਹੀਂ, ਅਸੀਂ ਤਾਂ ਸਿਰ ਕੁਰਬਾਨ ਕਰ ਦਿੱਤੇ ਜਿਨ੍ਹਾਂ ਵਾਸਤੇ। ਇੱਕ ਗੱਲ ਯਾਦ ਰੱਖੋ, लातों के भूत कभी बातों से।
ਹਾਂ।
ਜੇ ਤੁਸੀਂ ਆਖੋਗੇ ਨਾ ਝੋਲੀਆਂ ਅੱਡ ਕੇ, ਧਰਨੇ ਲਾ ਕੇ ਪਿਆਰ ਨਾਲ ਤੁਹਾਨੂੰ ਰਾਜ ਮਿਲ ਜਾਣਾ, ਇਹ ਨਹੀਂ ਮਿਲਣਾ ਰਾਜ। ਤੁਸੀਂ ਕਹਿੰਦੇ ਨਾ ਵੀ ਰਾਜ ਮਿਲ ਜਾਵੇ, ਆਪਣਾ ਰਾਜ ਹੋਵੇ। ਮੈਂ ਗੱਲ ਕੀਤੀ ਸੀ ਆ ਵੀਰ ਦੀ ਵੀ ਕੱਲ ਮੀਟਿੰਗ ਸੀ ਤੇ ਮੈਂ ਇੱਕ ਗੱਲ ਆਖੀ, ਮੈਂ ਕਿਹਾ ਚੋਣਾਂ ਆ ਰਹੀਆਂ ਨੇ, ਵਾਲਿਆਂ ਦਾ ਝੰਡਾ ਚੜਾ ਗਿਆ ਲੋੜ। ਮੈਂ ਹਰ ਇੱਕ ਨੌਜਵਾਨ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਦਾ, ਭਾਈ ਇਹ ਚੋਣਾਂ ਬਣੋ, ਜ਼ਰੂਰੀ ਨਹੀਂ ਕਿ ਤੁਸੀਂ ਬਾਦਲਾਂ ਤੇ ਰਹਿਣਾ, ਆਜ਼ਾਦ ਖੜੋ ਔਰ ਇਹ ਤਖਤ ਤੁਹਾਡਾ ਹੈ। ਇਹਦੀ ਗੋਲਕਾਂ ਦੀ ਲੜਾਈ ਤੇ ਹੋ ਸਕਦੀ ਬਾਦਲਾਂ ਦੀ, ਇਹ ਗੋਲਕਾਂ ਤੇ ਬਾਦਲ ਵਰਤਦੇ ਹੋਣਗੇ। ਮਾਇਆ ਪਿੱਛੇ ਕਦੇ ਸਿੱਖ ਪੰਥ ਨਹੀਂ ਲੜਿਆ, ਨਾ ਜ਼ਮੀਨ ਬਦਲੇ, ਨਾ ਚੋਰੂ ਬਦਲੇ, ਨਾ ਧਨ ਬਦਲੇ। ਇਹ ਸਿੱਖ ਪੰਥ ਲੜਿਆ ਨਾ, ਇਹ ਤੇ ਅਣਖ ਵਾਸਤੇ ਲੜਿਆ। ਇੱਕ ਵੀ ਹੋਰ ਕਰਦਾ ਹੈ, ਖੱਫਣ ਸਿਰ ਤੇ ਬੰਨ੍ਹੇ ਤੋਂ ਜੰਗ ਵਿੱਚ ਨਹੀਂ ਜਾਇਆ। ਤੇ ਜਿਹੜੀ ਮਾਂ ਨੇ ਆਪਣੇ ਪੁੱਤ ਨੂੰ ਬੁੱਕਲ ਚੋਂ ਕਦੇ ਬਾਹਰ ਹੀ ਨਹੀਂ ਕੱਢਿਆ, ਜੰਗ ਉਹਨੇ ਛੇਕੂ ਲੜਦੀ। ਜਿਹੜੀ ਮਾਂ ਨੇ ਆਪਣੇ ਪੁੱਤ ਨੂੰ ਧੁੱਪ ਹੀ ਨਹੀਂ ਸੁਕਾਈ, ਜਿਹੜੀ ਮਾਂ ਨੇ ਪੁੱਤ ਨੂੰ ਏਸੀ ਚੋਂ ਕਦੇ ਬਾਹਰ ਹੀ ਨਹੀਂ ਕੱਢਿਆ, ਉਹਨੇ ਜੰਗ ਕੀ ਲੜ ਲੈਣੀ? ਸਾਡੇ ਕੋਲ ਤਾਂ ਭਈਏ ਕਈ ਗੁਣਾ ਤਕੜੇ ਹੋਏ ਹਿਸਾਬ ਦੇ ਨਾਲ। ਜੇ ਜੰਗ ਕਰਨੀ ਹੈ, ਜੰਗ ਲੜਨਾ ਚਾਹੁੰਦੇ ਹੋ, ਜੰਗ ਜਿੱਤਣਾ ਚਾਹੁੰਦੇ ਹੋ, ਉਹ ਦਿਨ ਦੂਰ ਨਹੀਂ ਜੇ ਅੱਜ ਸਾਵਧਾਨ ਨਾ ਹੋਏ, ਅਗਲਿਆਂ ਨੇ ਤੁਹਾਡੇ ਬਾਹਰ ਕੱਢ ਕੇ ਤੁਹਾਨੂੰ ਧੂਹ ਧੂਹ ਕੇ ਬਾਹਰ ਕੱਢਣਾ। ਹੁਣ ਕਈਆਂ ਨੇ ਇਹ ਗੱਲ ਕਹਿਣੀ, ਇੰਨੇ ਨਹੀਂ ਮਾੜੇ ਅਸੀਂ, ਅਸੀਂ ਭਾਈਆਂ ਦੀਆਂ ਭਤੀਜੀਆਂ ਘੁਮਾ ਦੇਣੀਆਂ। ਪਰ ਜਦੋਂ ਤੁਸੀਂ ਏਸੀ ਨਾ ਛੱਡਿਆ ਤੇ ਅਗਲਿਆਂ ਨੇ ਤੁਹਾਡੀਆਂ ਘੁਮਾ ਦੇਣੀਆਂ। ਇਹ ਏਸੀ ਤੁਹਾਡੇ ਵਾਸਤੇ ਇੱਕ ਮੌਤ ਹੈ, ਮੇਰੇ ਵਾਸਤੇ ਮੌਤ ਹੈ, ਮੇਰੇ ਵਾਸਤੇ ਜ਼ਿੰਦਗੀ ਹੈ। ਜਿੰਨਾ ਚਿਰ ਅਸੀਂ ਮਿੱਟੀ ਵਿੱਚ ਮਿੱਟੀ ਨਹੀਂ ਹੁੰਦੇ, ਅਸੀਂ ਦੁਸ਼ਮਣ ਦਾ ਸਾਹਮਣਾ ਨਹੀਂ ਕਰ ਸਕਦੇ। ਜਿਨ੍ਹਾਂ ਨੇ ਜੰਗ ਯੁੱਧ ਕੀਤੇ, ਨੰਗੇ ਪੈਰੀਂ ਚੱਲਦੇ ਸੀ, ਉਹਨਾਂ ਖੁੱਸੇ ਨਹੀਂ ਪਾਏ, ਉਹਨਾਂ ਸੋਨੇ ਦੀ ਮੁੱਠ ਵਾਲੀਆਂ ਤਲਵਾਰਾਂ ਨਹੀਂ ਲਈਆਂ। ਜਿਨ੍ਹਾਂ ਜੰਗ ਉਹਨਾਂ ਦੇ ਮਿਆਨ ਵੀ ਟੁੱਟੇ ਸੀ, ਉਹਨਾਂ ਦੀਆਂ ਢਾਲਾਂ ਦੇ ਫੁੱਲ ਵੀ ਝੜੇ ਸੀ। ਉਹਨਾਂ ਨੇ ਇੱਕ ਟਾਈਮ ਪ੍ਰਸ਼ਾਦਾ ਛਕਿਆ ਤੇ ਦੂਜੇ ਟਾਈਮ ਆਸ ਨਹੀਂ ਸੀ। ਅੱਜ ਦੇ ਧਰਨਿਆਂ ਤੇ ਇੱਕ ਟਾਈਮ ਪਹੁੰਚਦਾ, ਦੂਜੇ ਟਾਈਮ ਨਾ ਪਹੁੰਚੇ, ਫਿਰ ਕਹਿੰਦੇ ਚੰਗਾ ਫਿਰ ਭਾਊ ਨਹੀਂ ਪਹੁੰਚਾਉਣਾ ਤੇ ਨਾ ਸਹੀ, ਟਰਾਲੀਆਂ ਦੇ ਮੂੰਹ ਲੱਗੇ ਮੋੜ। ਜੰਗ ਲੜਨੀ ਹੈ ਤੇ ਮਰਨਾ ਸੀ। ਜੇ ਜੰਗ ਜਿੱਤਣੀ ਹੈ, ਅਰਦਾਸ ਕਰੋ, ਜੈਕਾਰਾ ਛੱਡੋ।
ਪੰਥ ਦੀ ਗੱਲ ਆਈ, ਅਸੀਂ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰਾਂਗੇ। ਜ਼ਰੂਰੀ ਨਹੀਂ ਵੀ ਅੱਜ ਸਿਰਾਂ ਤੇ ਤੁਸੀਂ ਕੇਸ ਰੱਖੇ, ਨਹੀਂ ਰੱਖੇ, ਪਰ ਇੱਕ ਗੱਲ ਯਾਦ ਰੱਖਿਓ, ਪੰਜਾਬ ਤੁਹਾਡਾ, ਪੰਜਾਬ ਕਿਸੇ ਦੇ ਪਿਓ ਦਾ ਨਹੀਂ। ਕੁਰਸੀਆਂ ਜ਼ਰੂਰ ਬਾਹਰੋਂ ਆ ਕੇ ਲੋਕ ਮੱਲ ਸਕਦੇ ਨੇ, ਇਹ ਸੋਚ ਲਓ ਭਗਵੰਤ ਮਾਨ ਦੀ ਹੈ, ਪਰ ਸਾਡੀ ਸਰਕਾਰ ਵਰਗੀ ਕੋਈ ਸਰਕਾਰ ਹੈ ਹੀ ਨਹੀਂ। ਮੰਨਿਆ ਕੁਰਸੀਆਂ ਤੇ ਬੈਠੇ ਹੋਣਗੇ, ਉਹਨਾਂ ਦੇ ਹੁਕਮ ਦੇ ਨਾਲ ਸਾਨੂੰ ਅੰਦਰ ਤੇ ਬੰਦ ਕੀਤਾ ਜਾ ਸਕਦਾ, ਪਿੰਜਰੇ ਵਿੱਚ ਤੇ ਕੈਦ ਕੀਤਾ ਜਾ ਸਕਦਾ, ਸਾਡੇ ਜਜ਼ਬਾਤਾਂ ਨੂੰ ਕੋਈ ਕੈਦ ਨਹੀਂ ਕਰ ਸਕਦਾ। ਜਿਨ੍ਹਾਂ ਦੇ ਜਜ਼ਬਾਤ ਆਜ਼ਾਦ ਹੋਣ, ਜਿਨ੍ਹਾਂ ਦੇ ਜਜ਼ਬਾਤ ਉਡਾਰੀਆਂ ਲਾਉਂਦੇ ਹੋਣ, ਉਹਨਾਂ ਨੂੰ ਕਦੇ ਕਿਸੇ ਨੇ ਕੈਦ ਨਹੀਂ ਕੀਤਾ। ਜਦੋਂ ਕਿਸੇ ਸਿੱਖ ਨੂੰ ਮਾਰਿਆ ਜਾਂਦਾ ਸੀ, ਸਰਕਾਰ ਕਹਿੰਦੀ ਮਾਰਤਾ ਸੀ ਕਿ ਸ਼ਹੀਦ ਹੋਇਆ, ਉਹਦਾ ਇੱਕ ਤੁਪਕਾ ਵੀ ਧਰਤੀ ਤੇ ਨਹੀਂ ਡੁੱਲਣ ਦਿੱਤਾ। ਕਿਉਂ ਨਹੀਂ ਡੁੱਲਣ ਦਿੱਤਾ? ਕਹਿੰਦੇ ਜਿੱਥੇ ਤੁਪਕਾ ਡੁੱਲਦਾ, ਹਜ਼ਾਰਾਂ ਸੂਰਮੇ ਸਿਰ ਦੇ ਚੜ੍ਹਾਵੇ ਲੈ ਕੇ ਤੁਰ ਪੈਂਦੇ ਨੇ, ਆਪਣੇ ਭਰਾਵਾਂ ਵਾਸਤੇ ਮਰਨ ਵਾਸਤੇ ਤਿਆਰ ਹੁੰਦੇ ਨੇ। ਆਓ ਫਤਿਹ ਬੁਲਾ ਲਵਾਂ, ਸਮਾਂ ਕਾਫੀ ਹੋ ਚੁੱਕਾ। ਜੇ ਫਤਿਹ ਨਾ ਬੁਲਾਈ, ਲਾਈਵ ਵੇਖ ਰਹੇ ਵੀਰਾਂ ਨੇ ਕਹਿਣਾ ਵੀ ਵਾਕਾ ਦੇਗ ਛਕੀ, ਚੇਤਾ ਭੁੱਲ ਗਿਆ। ਚੇਤਾ ਨਹੀਂ ਭੁੱਲਦਾ, ਜਦੋਂ ਚੇਤਾ ਭੁੱਲ ਗਿਆ ਸਮਝ ਲਓ ਉਦੋਂ ਸਾਹ ਹੀ ਆਖਰੀ ਹੋਣਾ। ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਨ੍ਹਾਂ ਦੀ ਗੱਲ ਕਰਾਂ, ਜਿਨ੍ਹਾਂ ਦੀ ਬਾਤ ਪਾਵਾਂ, ਬਾਤਾਂ ਨਹੀਂ, ਮੈਂ ਪਹਿਲਾਂ ਦੱਸਿਆ ਵੀ ਉਹਨਾਂ ਦੀਆਂ ਪੈਣੀਆਂ ਜਿਨ੍ਹਾਂ ਨੇ ਕੁਝ ਕੀਤਾ। ਸ਼ਹੀਦ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ 6 ਜੂਨ ਵਾਲੇ ਦਿਨ ਸਿਰ ਧੜ ਦੀ ਬਾਜੀ ਲਾ ਕੇ ਇਸ ਨਗਰ ਦਾ ਸਿਰ ਉੱਚਾ ਕਰਕੇ ਰੱਖ ਦਿੱਤਾ। ਮੈਂ ਆਪਣੇ ਭਰਾ ਵੀਰਾਂ ਨੂੰ ਇੱਕ ਬੇਨਤੀ ਕਰਦਾ, ਵੀਰੋ, ਸਾਡੇ ਆਪਸੀ ਮਤਭੇਦ ਬੜੇ ਹੋ ਸਕਦੇ, ਹੋ ਸਕਦਾ ਅਸੀਂ ਇੱਕ ਰਾਹ ਤੇ ਨਾ ਤੁਰੇ ਹੋਈਏ, ਪਰ ਵਿੱਚ ਸਾਨੂੰ ਇੱਕ ਰਾਹ ਤੇ ਤੁਰਨਾ ਪੈਣਾ। ਜੇ ਅਸੀਂ ਇੱਕ ਰਾਹ ਤੇ ਨਾ ਤੁਰੇ ਤੇ ਆਉਣ ਵਾਲਾ ਬੜਾ ਵੱਡਾ ਨੁਕਸਾਨ ਹੋਵੇਗਾ ਸਾਡਾ। ਤੇ ਮੈਂ ਕਿਸੇ ਤੇ ਟਿੱਪਣੀ ਨਹੀਂ ਕਰਦਾ, ਇਹ ਗੱਲ ਕਹਿਣਾ, ਸਮੇਂ ਦੇ ਹਾਕਮ ਦੇ ਅੱਗੇ ਚਾਹੁੰਦੇ ਵੀ ਸਿੱਖੀ ਮੁੱਕ ਜਾਵੇ। ਆਪਣੇ ਘਰਾਂ ਨੂੰ ਪਰਤੀਏ, ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਈਏ। ਜਦੋਂ ਸੋਹਣੀਆਂ ਦਸਤਾਰਾਂ ਸਜ ਗਈਆਂ ਨਾ, ਉਦੋਂ ਗਾਤਰੇ ਤੇਗਾਂ ਵੀ ਆ ਜਾਣੀਆਂ। ਤੇ ਜਦੋਂ ਗਾਤਰੇ ਤੇਗਾਂ ਆ ਗਈਆਂ, ਮੁੱਖ 'ਚ ਬਾਣੀ ਵੀ ਆ ਜਾਣੀ ਹੈ। ਤੇ ਜਦੋਂ ਮੁੱਖ 'ਚ ਬਾਣੀ ਆ ਗਈ, ਫਿਰ ਇੱਕ ਗੱਲ ਯਾਦ ਰੱਖੋ, ਢਾਕ ਤੇ ਪਿਸਟਲ ਵੀ ਸੋਭਾ ਪਾਉਣੇ ਨੇ। ਉਹਨਾਂ ਪਿਸਟਲਾਂ ਨੂੰ ਮੁੱਖ 'ਚ ਬਾਣੀ ਲਿਆਉਣੀ ਬੜਾ ਜ਼ਰੂਰੀ ਹੈ। ਜਿੰਨਾ ਚਿਰ ਬਾਣੀ ਨਹੀਂ ਪੜ੍ਹਦੇ, ਸ਼ਸਤਰ ਵੀ ਉਹਨਾਂ ਕੋਲ ਚੱਲਦੇ ਆ ਜਿਹੜੇ ਬਾਣੀ ਪੜ੍ਹਦੇ ਆ। ਇਹ ਤਾਂ ਤੁਸੀਂ ਆਮ ਵੀਡੀਓ ਵੇਖੀ ਹੋਣੀ ਆ, ਨਾਲੇ ਕੁੱਟ ਖਾਈ ਜਾਂਦੇ, ਨਾਲੇ ਕਹਿੰਦੇ ਸਾਡੇ ਤੇ ਨਾ ਬੜਾ ਅਤਿਆਚਾਰ ਹੋ ਰਿਹਾ, ਛੇਤੀ ਕਰਕੇ ਇੱਥੇ ਪਹੁੰਚੋ। ਤਾਂ ਮੈਂ ਕਹਿੰਦਾ, ਮੈਂ ਮਾਮਾ ਅੱਜ ਤੱਕ ਛੱਡੀ ਫਿਰ ਤਾਂ ਕੀ ਫਾਇਦਾ? ਇੱਕ ਗੱਲ ਜੇ ਜ਼ਿੰਦਗੀ 'ਚ ਇੱਕ ਅਰਦਾਸਾ ਕੀਤਾ ਗੁਰੂ ਦੇ ਹਜ਼ੂਰ ਵਿੱਚ ਵੀ ਜਦੋਂ ਦਮਾਲੇ ਨੂੰ ਹੱਥ ਪੈ ਗਿਆ, ਉਦੋਂ ਆਖਰੀ ਦਿਨ ਹੋਣਾ, ਅਗਲੇ ਨੂੰ ਪੱਗਾਂ ਗੱਡੀ ਚਾੜਾਂਗੇ। ਪੱਗਾਂ ਲੁਹਾ ਕੇ ਨਹੀਂ ਜਿਉਂਦੇ, ਨਾ ਜ਼ਿੰਦਗੀ ਅੱਧਾ ਜਿੰਦੀ ਹੈ ਤੇ ਨਾ ਜਿਉਂਦੇ ਆ। ਆਪਣੀ ਔਲਾਦ ਨੂੰ, ਆਪਣੀਆਂ ਪੀੜ੍ਹੀਆਂ ਨੂੰ ਇਹ ਗੱਲ ਆਖਾਂਗੇ ਕਿ ਸਾਡੇ ਵੱਡਿਆਂ ਨੇ ਖੋਪਰ ਤੇ ਲੁਹਾਏ ਪਰ ਪੱਗਾਂ ਨਹੀਂ ਲੁਹਾਈਆਂ। ਪੱਗਾਂ ਨਾ ਲੁਹਾਓ, ਪੱਗਾਂ ਦੇ, ਇਹਨਾਂ ਪੱਗਾਂ ਦੇ ਪਹਿਰੇਦਾਰ ਬਣੋ ਤੇ ਪਹਿਰੇਦਾਰ ਤਾਂ ਹੀ ਬਣਿਆ ਜਾਣਾ ਜੇ ਗਾਤਰੇ ਤੇਗ ਹੋਵੇ। ਕਰਦਾ ਗੁਰੂ ਕਿਰਪਾ ਕਰੇ ਕਿ ਇੱਕ ਵਾਰੀ ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਹਾਂ, ਕੁਝ ਅਰਦਾਸੇ ਮੇਰੇ ਕੋਲ ਆਏ ਨੇ, ਇਹ ਮੈਂ ਕਰ ਲਵਾਂ। ਵੈਸੇ ਮੈਂ ਕੈਨੇਡਾ ਗਿਆ, ਹੋਰ ਵੀ ਦੇਸ਼ਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ, ਮੈਂ ਅਰਦਾਸ ਇੱਕੇ ਵਾਰੀ ਕਰਦਾ। ਉਹ ਇਸ ਕਰਕੇ ਇੱਕ ਵਾਰੀ ਕਰਦਾ ਕਿ ਜਦੋਂ ਜਜ਼ਬਾਤ ਪੈਦਾ ਹੁੰਦੇ ਨੇ ਨਾ, ਤੇ ਮਾਇਆ ਤੋਂ ਬਿਨਾਂ ਗੁਜ਼ਾਰਾ ਤੇ ਕੋਈ ਨਹੀਂ। ਤੇ ਮਾਇਆ ਵਾਸਤੇ ਅਸੀਂ ਵੱਡੀਆਂ ਸਿਫਤਾਂ ਕਰਦੇ ਹਾਂ। ਜੇ ਮਾਇਆ ਵਾਸਤੇ ਸਿਫਤ ਨਾ ਕਰੀਏ, ਅਗਲਾ ਕਹਿੰਦਾ ਯਾਰ ਸਾਡਾ ਨਾਂ ਨਹੀਂ ਗਿਆ। ਪਰ ਇੱਕ ਗੱਲ ਯਾਦ ਰੱਖਣਾ, ਵਿੱਚ ਵੀ ਗਿਆ, ਅਰਦਾਸ ਇੱਕੇ ਵਾਰੀ ਕੀਤੀ ਹੈ, ਪਰ ਇਹ ਮੰਝ ਮੈਂ ਪਹਿਲੀ ਵਾਰ ਇਸ ਸਟੇਜ ਤੋਂ ਬੋਲਿਆ, ਕਿਉਂਕਿ ਇਹਨਾਂ ਸਟੇਜਾਂ ਤੋਂ ਬੈਂਕਾ ਸਾਹਿਬ, ਗਿਆਨੀ ਬਲਦੇਵ ਸਿੰਘ ਜੀ ਬੈਂਕਾ, ਜਿਨ੍ਹਾਂ ਨੇ ਬਹੁਤ ਇਸ ਧਰਤੀ ਦੀ ਸੇਵਾ ਕੀਤੀ ਹੈ, ਤੇ ਮੈਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਤੇ ਮੇਰੀ ਇੱਕ ਅਰਦਾਸ ਹੁੰਦੀ ਹੈ ਕਿ ਮੈਂ ਜਿੱਥੇ ਜਾਵਾਂ, ਉੱਥੋਂ ਖੁਸ਼ੀ ਹਾਸਲ ਕਰਕੇ ਆਵਾਂ। ਬਹੁਤੇ ਨਹੀਂ ਕਹਿੰਦਾ, ਮੁਰਦੇ ਨੂੰ ਜਗਾਵਾਂ, ਤੇ ਜੇ ਇੱਕ ਅੱਧਾ ਮੁਰਦਾ ਜਾਗ ਪਿਆ, ਉਹਦੀ ਲਾਟ ਵੇਖ ਕੇ ਉਹਦੇ ਵਰਗੇ ਪਤਾ ਨਹੀਂ ਹੋਰ ਕਿੰਨੇ ਪੈਦਾ ਹੋਣੇ ਨੇ, ਕਿਉਂਕਿ ਰੰਗ ਤੇ ਉਹਨਾਂ ਨੂੰ ਚੜ੍ਹਦਾ, ਰੰਗ ਰੰਗ ਨਾ ਆਖਿਆ ਰੰਗ ਲੱਗਦਾ, ਪਤਾ ਰੰਗ ਦਾ ਨਾਮ ਚਰਗਿਆਂ ਨੂੰ। ਉਹ ਜੱਗਾ ਆਖਦਾ ਕੁਦਰਤੀ ਰੱਬ ਦੱਸੇ, ਇਹ ਪਰ ਕਿਵੇਂ ਵਿਖਾਣਾ ਮੈਂ ਬੰਦਿਆਂ ਨੂੰ, ਜਿਹੜੇ ਭਾ ਸ਼ਹਾਦਤ ਦਾ ਜਾਮ ਮਿਲਦਾ, ਇਹ ਤਾਂ ਪਤਾ ਤਲਵਾਰ ਦੀ ਧਾਰ ਲੰਘਿਆਂ ਨੂੰ। ਜਿਹੜੇ ਤਲਵਾਰ ਦੀ ਧਾਰ ਲੰਘੇ ਨਾ, ਇਹ ਉਹਨਾਂ ਨੂੰ ਪਤਾ ਵੀ ਕੁਰਬਾਨੀ ਕਹਿੰਦੇ ਕੀ। ਤੇ ਕੁਰਬਾਨੀ ਤੋਂ ਬਿਨਾਂ ਇਹ ਸਿਰਾਂ ਤੇ ਤਾਜ ਨਹੀਂ ਹੁੰਦੇ। ਇਹ ਤਾਜ ਅਸੀਂ ਕੁਰਬਾਨੀਆਂ ਕੀਤੀਆਂ।